Punjab ਸਰਕਾਰ ਵੱਲੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਕੀਤੇ ਗਏ। ਇੱਕ ਸਭ ਤੋਂ ਵੱਡਾ ਵਾਅਦਾ ਸੀ ਕਿ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਨੇ Punjab ਦੇ ਵਿੱਚ ਇੱਕ ਮੁਹਿੰਮ ਚਲਾਈ ਹੋਈ ਹੈ ਕਿ Punjab ਦੀਆਂ ਮਹਿਲਾਵਾਂ ਨੂੰ ਆਧਾਰ ਕਾਰਡ ਬੇਸ ਤੇ ਪੂਰੇ Punjab ਦੇ ਵਿੱਚ ਫ੍ਰੀ ਸਫ਼ਰ ਕਰਵਾਇਆ ਜਾਵੇਗਾ ਸਰਕਾਰੀ ਬੱਸਾਂ ਤੇ, ਉਹ ਰਵਾਇਤ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਵੀ ਚਲਾਈ। ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਬਣੇਗੀ, ਇਹ ਸਕੀਮ ਬਿਲਕੁਲ ਜਾਰੀ ਰਹੇਗੀ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ Punjab ਦਾ ਖਜ਼ਾਨਾ ਜਿਹੜਾ ਹੈ ਬਿਲਕੁਲ ਭਰਿਆ ਹੋਇਆ ਹੈ, ਕਿਸੇ ਵੀ ਤਰ੍ਹਾਂ ਦੀ Punjab ਦੇ ਖਜ਼ਾਨੇ ਦੇ ਵਿੱਚ ਘਾਟ ਨਹੀਂ ਹੈ, ਲੇਕਿਨ ਉਧਰ ਜਲੂਸ ਨਿਕਲ ਗਿਆ ਹੈ। ਬੜੀ ਅਹਿਮ ਖਬਰ ਆ ਰਹੀ ਹੈ, ਇੱਕ ਰਿਪੋਰਟ ਦੇ ਵਿੱਚ ਖੁਲਾਸੇ ਹੋਏ ਨੇ, ਛੇ ਸੌ ਪੈਂਹਠ ਕਰੋੜ ਦੇ ਘਾਟੇ ਦੇ ਨਾਲ Punjab ਦੀਆਂ ਦੋ ਸੌ ਤਰਤਾਲੀ ਬੱਸਾਂ ਚੱਲ ਰਹੀਆਂ ਨੇ, ਜਿਹੜੀਆਂ ਕਿਸੇ ਵੀ ਸਮੇਂ Punjab ਸਰਕਾਰ ਨੂੰ ਬੰਦ ਕਰਨੀਆਂ ਪੈ ਸਕਦੀਆਂ ਨੇ। ਇੱਕ ਪਾਸੇ ਜਿਹੜੇ ਮੁਲਾਜ਼ਮ ਨੇ, ਚਾਹੇ ਉਹ ਬੱਸ ਕੰਡਕਟਰ ਨੇ, ਚਾਹੇ ਉਹ ਡਰਾਈਵਰ ਨੇ, ਉਹਨਾਂ ਵੱਲੋਂ ਵਾਰ-ਵਾਰ ਧਰਨੇ, ਪ੍ਰਦਰਸ਼ਨ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਠੀ ਨੂੰ ਘੇਰਿਆ ਜਾਣਾ, ਨਾ ਹੀ ਉਹਨਾਂ ਨੂੰ ਰੈਗੂਲਰ ਕੀਤਾ ਜਾ ਰਿਹਾ ਹੈ, ਨਾ ਹੀ ਬਣਦੀ ਉਹਨਾਂ ਨੂੰ ਤਨਖਾਹ ਦਿੱਤੀ ਜਾ ਰਹੀ ਹੈ। ਅਤੇ ਤੀਜੀ ਗੱਲ ਗੱਲ ਜਿਹੜੀ ਸਭ ਤੋਂ ਵੱਡੀ ਹੈ ਕਿ ਉਹਨਾਂ ਬੱਸਾਂ ਦੀ ਮੁਰੰਮਤ ਵੀ ਨਹੀਂ ਕਰਾਈ ਜਾ ਰਹੀ। ਛੇ ਸੌ ਪੈਂਹਠ ਕਰੋੜ ਰੁਪਏ ਦਾ ਘਾਟਾ ਜਿਹੜਾ ਹੈ ਬੱਸ ਡਿਪੂ ਹੋਲਡਰ ਕਹਿ ਰਹੇ ਨੇ। ਉਹ Punjab ਸਰਕਾਰ ਕੋਲੋਂ ਪੈਸੇ ਮੰਗ ਰਹੇ ਨੇ, Punjab ਸਰਕਾਰ ਉਹਨਾਂ ਨੂੰ ਅੰਗੂਠਾ ਦਿਖਾ ਦਿੰਦੀ ਹੈ। ਬੱਸ ਡਿਪਾਰਟਮੈਂਟ ਨੇ ਕਹਿ ਦਿੱਤਾ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਖਜ਼ਾਨੇ ਦੇ ਵਿੱਚੋਂ ਪੈਸੇ ਨਾ ਦਿੱਤੇ ਗਏ ਇਹਨਾਂ ਦੋ ਸੌ ਤਰਤਾਲੀ ਬੱਸਾਂ ਨੂੰ, ਤੇ ਅਸੀਂ ਇਹ ਦੋ ਸੌ ਤਰਤਾਲੀ ਬੱਸਾਂ Punjab ਦੇ ਵਿੱਚ ਬੰਦ ਕਰ ਦੇਵਾਂਗੇ। ਯਾਨੀ ਕਿ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਵੀ ਪੈਂਡਿੰਗ ਨੇ, ਜਿਹੜੇ ਕੰਟਰੈਕਟ ਬੇਸ ਤੇ ਜਿਹੜੇ ਕੰਡਕਟਰ ਨੇ, ਠੇ ਕੰਡਕਟਰ ਨੇ, ਡਰਾਈਵਰ ਨੇ, ਉਹ ਉਹਨਾਂ ਦੀ ਤਨਖਾਹਾਂ ਵੀ ਪੈਂਡਿੰਗ ਨੇ ਪੈਂਡਿੰਗ ਨੇ ਬੱਸਾਂ ਦੀ ਮੁਰੰਮਤ ਹੋ ਨਹੀਂ ਰਹੀ। ਦੋ ਸੌ ਤਰਤਾਲੀ ਬੱਸਾਂ ਛੇ ਸੌ ਪੈਂਹਠ ਕਰੋੜ ਰੁਪਏ ਦੇ ਘਾਟੇ ਦੇ ਨਾਲ ਚੱਲ ਰਹੀਆਂ ਨੇ, ਜਿਹੜਾ ਕਿ ਹਾਲਾ ਜਿਹੜਾ ਖਜ਼ਾਨੇ ਦੇ ਵਿੱਚੋਂ ਪੈਸਾ ਦੇਣਾ ਸੀ ਬੱਸ ਡਿਪਾਰਟਮੈਂਟ ਨੂੰ, ਉਹ ਦਿੱਤਾ ਨਹੀਂ ਗਿਆ। ਕਿਸੇ ਵੀ ਸਮੇਂ ਉਹ ਬੱਸਾਂ ਬੰਦ ਹੋ ਸਕਦੀਆਂ ਨੇ। ਧੰਨਵਾਦ।